ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ।
ਸਤਿ ਸ਼੍ਰੀ ਅਕਾਲ ਦੋਸਤੋ,
ਅੱਜ ਖੜੇ ਹਾਂ ਅਸੀਂ, ਦੱਸੋ ਭੁੱਲਰ ਸਾਹਿਬ ਕਿੱਥੇ ਖੜੇ ਹਾਂ?
ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਦਿੱਲੀ ਆ ਚੁੱਕੇ ਹਾਂ। ਕੱਲ ਆਪਾਂ ਰਾਤ ਦਾ ਹੀ ਵਲੌਗ ਪਾਇਆ ਸੀਗਾ ਤੇ ਇਸ ਟਾਈਮ ਆਪਾਂ ਖੜੇ ਇੰਡੀਆ ਗੇਟ ਤੇ। ਤੇ ਇੰਡੀਆ ਗੇਟ ਤੇ ਰੌਣਕਾਂ ਸਾਰੇ ਪਾਸੇ ਦਿਖਾ ਮੁੰਡੇ ਸਾਰੇ ਪਾਸੇ
ਸਾਰੇ ਪਾਸੇ ਘੁਮਾ ਦੇ ਕੈਮਰਾ,
ਪੂਰੀ ਰੌਣਕ ਬਣੀ ਹੋਈ ਹੈ ਤੁਰਿਆ।
ਤੇ ਅੱਗੇ ਜਾ ਕੇ ਕਰਦੇ ਹਾਂ ਗੱਲਬਾਤ। ਆਜੋ ਦਿਖਾਉਂਦੇ ਹਾਂ ਤੁਹਾਨੂੰ ਨਵੇਂ ਨਵੇਂ ਰੰਗ ਰੰਗ।
ਦਿਖਾਵਾਂਗੇ ਅੱਜ ਇੰਡੀਆ ਗੇਟ ਦਾ ਤੁਹਾਨੂੰ ਦਰਸ਼ਨ ਕਰਾਵਾਂਗੇ। ਲਓ ਜੀ, ਆਪਾਂ ਵਧ ਰਹੇ ਹਾਂ ਇੰਡੀਆ ਗੇਟ ਵੱਲ ਤੇ ਤੁਹਾਨੂੰ ਕਰਾਉਣੇ ਆ ਦਰਸ਼ਨ ਇੰਡੀਆ ਗੇਟ ਦੇ।
ਰਮਨ ਗੰਢ ਦੇ ਪਿੱਛੇ ਹੋ।
ਤੇ ਰੌਣਕਾਂ ਚਾਰੇ ਪਾਸੇ ਲੱਗੀਆਂ ਹੋਈਆਂ ਦਿੱਲੀ। ਕੱਲੀ ਕੱਲੀ ਚੀਜ਼ ਬਰੀਕੀ ਨਾਲ ਦਿਖਾਵਾਂਗੇ ਆਪਾਂ ਇੰਡੀਆ ਗੇਟ ਦੀ। ਤੇ ਇੱਥੇ ਸਾਰਿਆਂ ਨਾਲੋਂ ਵੱਧ ਫੋਟੋਗ੍ਰਾਫਰ ਤੇ ਕੰਨਾਂ ਸਫਾਈ ਵਾਲੇ ਤੰਗ ਕਰਦੇ ਆ, ਹਰੇਕ ਦੀ ਫੋਟੋ ਖਿੱਚਣ ਮੰਨ ਜਾਂਦੇ। ਦੇਖੋ ਪੂਰੇ ਵਿਊ ਲੈ ਲੈ ਕੇ ਫੋਟੋਆਂ ਹੋ ਰਹੀਆਂ, ਪੂਰੇ ਪੋਜ ਬਣਾ ਬਣਾ ਕੇ ਚੱਲ ਰਿਹਾ ਕੰਮ। ਤੇ ਸਾਰਿਆਂ ਨਾਲੋਂ ਵੱਧ ਤੰਗ ਇੱਥੇ ਕੈਮਰੇ ਵਾਲੇ ਤੇ ਤੁਹਾਨੂੰ ਉਹਦੇ ਨਾਲ ਮਿਲਣਗੇ। ਇੱਧਰ ਤੁਹਾਨੂੰ ਪ੍ਰੈਕਟਿਸ ਦਿਖਾਉਣੇ ਆ, ਮੁੰਡੇ ਚੱਲ ਰਹੇ ਆ। ਡਾਕਟਰ ਸਾਹਿਬ ਇੱਧਰ ਦਿਖਾਉਣੇ ਆ, ਪ੍ਰੈਕਟਿਸ ਕਰ ਰਹੇ ਆ ਮੁੰਡੇ, ਬਾਕਸਿੰਗ ਕਿੱਕ ਬਾਕਸਿੰਗ ਚੱਲ ਰਹੀ ਆ। ਤੇ ਇੱਧਰ ਆਪੋ ਆਪਣੇ ਜਿਹੜੀਆਂ ਆਪਣਾ ਰੀਲਾਂ ਅੱਜ ਕੱਲ੍ਹ ਚੱਲ ਰਹੀਆਂ, ਕੋਈ ਇੰਡੀਆ ਗੇਟ ਤੇ ਕਿੱਕ ਬਾਕਸਿੰਗ ਕਰ ਰਿਹਾ, ਕੋਈ ਗੀਤ ਗਾ ਰਿਹਾ। ਇੱਥੇ ਚੱਲ ਰਹੀ ਸੀ ਬਾਕਸਿੰਗ, ਇਹਨਾਂ ਨੇ ਬੰਦ ਕਰਤੀ ਹੁਣ। ਤੇ ਉਹ ਰਹਿ ਗਿਆ ਸਾਹਮਣੇ ਇੰਡੀਆ ਗੇਟ। ਇੱਥੇ ਕਹਿੰਦੇ ਮੇਲਾ ਚੌਵੀ ਘੰਟੇ ਲੱਗਿਆ ਹੀ ਰਹਿੰਦਾ ਕਹਿੰਦੇ, ਕੋਈ ਐ ਨਹੀਂ ਹੈਗਾ ਕੋਈ ਇੱਕ ਦਿਨ ਤਿਉਹਾਰ ਉਹ ਬਣਦਾ ਇੱਥੇ।
ਹਾਂ ਹਾਂ, ਪੂਰੀਆਂ ਰੌਣਕਾਂ ਜੀ ਹਰ ਸਾਲ। ਹਾਂ ਹਾਂ,
ਇੱਥੇ ਚੱਤੋ ਪੈਰ ਚੱਲਦਾ ਹੀ ਰਹਿੰਦਾ ਪ੍ਰੋਗਰਾਮ।
ਬਾਕੀ ਵਿਦੇ- ਵਿਦੇਸ਼ੀ ਲੋਕ ਵੀ ਪਹੁੰਚੇ ਹੋਏ ਆ ਨਾ, ਵਿਦੇਸ਼ੀ ਲੋਕ ਵੀ ਪਹੁੰਚੇ ਹੋਏ ਆ, ਰੰਗ ਬਰੰਗੀ ਦੁਨੀਆ।
ਹਾਂ, ਫੋਰਨਰ ਬਹੁਤ ਆਇਆ। ਦੇਖੋ ਇੱਧਰ ਆਪਣਾ ਇਡਲੀ ਡੋਸਾ ਆ ਰਿਹਾ, ਆ ਰਿਹਾ ਉਧਰੋਂ ਤਾਮਿਲ ਵਾਲੇ। ਇੱਧਰ ਆਪਾਂ ਬਾਅਦ ਚ ਦਿਖਾਵਾਂਗੇ, ਪਹਿਲਾਂ ਇੰਡੀਆ ਗੇਟ ਦਿਖਾ ਲਈਏ। ਉਹ ਦੇਖੋ ਮੁੰਡਾ ਕਿੱਕ ਬਾਕਸਿੰਗ ਕਰ ਰਿਹਾ, ਦਿਖਾਉਣੇ ਆਪਾਂ ਤੁਹਾਨੂੰ। ਉਹ ਦੇਖੋ ਆਹ ਕੱਢਦੇ ਤੁਰੇ ਜਾਂਦੇ ਦੀ ਮੈਲ। ਉਹਦੇ ਕਢਾਈਆਂ ਨਾ ਚੀਕਾਂ, ਕਢਾਉਣੀਆਂ ਚੀਕਾਂ। ਸਾਡੇ ਕੰਨ ਸਾਫ਼ ਹੀ ਆ ਬਈ, ਕੰਨ ਬੜੇ ਸਾਫ਼ ਕਰਦੇ ਇੱਥੇ ਬਈ। ਉਹ ਦੇਖੋ ਉਹ ਲਾਈ ਬੈਠਾ, ਉਹ ਦੇਖੋ ਆ ਫੋਟੋ ਹੀ ਕਰੀ ਜਾਂਦਾ ਮੈਂ। ਤੇ ਉਹ ਇੱਕ ਉਹ ਲਾਈ ਬੈਠਾ, ਕਦੇ ਦੇ ਕੰਨ ਸਾਫ਼ ਕਰੀ ਜਾਂਦਾ ਉਹਦਾ।
ਇੱਥੇ ਮਤਲਬ ਬੋਲੇ ਵੱਧ ਆਉਂਦੇ ਜਿਹੜੇ ਹਿਸਾਬ ਨਾਲ ਕੰਨਾਂ ਸਾਫ਼ ਕਰਨ ਵਾਲੇ ਫਿਰਦੇ ਆ ਨਾ। ਠੀਕ ਹੈ ਨਾ ਡਾਕਟਰ ਸਾਹਿਬ?
ਹਾਂ, ਹਾਂ, ਬੋਲੇ ਤਾਂ ਬਹੁਤ ਹੋ ਗਏ।
ਲੋਕ ਬੋਲੇ ਬਹੁਤ ਹੋ ਗਏ ਨਾ। ਤੇ ਏਦਾਂ ਰੋਡ ਆਪਾਂ ਕ੍ਰਾਸ ਕਰਨੀ ਪੈਣੀ ਮੈਨੂੰ ਲੱਗਦਾ ਨਾ। ਅਲੱਗ-ਅਲੱਗ ਪੋਜ਼ ਚ ਦੁਨੀਆ ਇੱਥੇ ਆਪਦੇ ਜਿਹੜੇ ਸੈਲਫੀ ਅੰਦਾਜ਼ ਤੇ ਲੱਗੇ ਹੋਏ ਆ।
ਸੈਲਫੀਆਂ ਦਾ ਵੀ ਸਾਰਾ ਕੱਲ ਕੱਲ
ਬਾਹਰੋਂ ਫੋਰਨਰ ਵੀ ਆ ਰੱਖੇ ਆ। ਤੇ ਆ ਰਹੇਗਾ ਜੀ ਇੰਡੀਆ ਗੇਟ ਸਾਹਮਣੇ। ਤੇ ਇਧਰ ਆਪਾਂ ਰੋਡ ਕਿੱਥੋਂ ਦੀ ਕ੍ਰਾਸ ਕਰਨਾ ਉਹ ਤਾਂ ਆਪਾਂ ਤੁਹਾਨੂੰ ਦੱਸਦੇ ਆ ਪਤਾ ਕਰਕੇ। ਆਪਣੇ ਇੱਧਰ ਫੌਜੀ ਵੀਰ ਤੋਂ ਪੁੱਛਿਆ ਸੀ ਵੀ ਉਧਰਲੀ ਸਾਈਡ ਕਿਵੇਂ ਜਾਣਾ,
ਪੰਜਾਬੀ ਚ ਵੀ ਲਿਖਿਆ ਹੋਇਆ ਯਾਰ, ਸਭ ਤੋਂ ਵਧੀਆ ਗੱਲ ਆ ਜਿਹੜੀ।
ਤੇ ਭਾਸ਼ਾਵਾਂ ਚਾਰੇ ਵਰਤੀਆਂ ਹੋਈਆਂ ਇੱਥੇ। ਆਇਓ ਡਾਕਟਰ ਸਾਹਿਬ। ਤੇ ਉਹਨਾਂ ਤੋਂ ਆਪਾਂ ਫੌਜੀ ਵੀਰ ਤੋਂ ਪੁੱਛਿਆ ਵੀ ਉਧਰ ਕਿਵੇਂ ਜਾਣਾ, ਤਾਂ ਇੱਧਰ ਅੰਡਰਗਰਾਉਂਡ ਪਥ ਬਣਿਆ ਹੋਇਆ, ਕੀ ਕਹਿੰਦਾ ਸੀਗਾ, ਸਾਬੇ ਸਾਬੇ ਲਈ ਰਸਤਾ। ਇੱਧਰ ਆਪਾਂ ਤੁਹਾਨੂੰ ਦਿਖਾਉਣਾ ਕਿੱਧਰ ਦੀ ਜਾਣਾ, ਉਧਰ ਰੋਡ ਥੱਲੇ ਦੀ ਕ੍ਰਾਸ ਕਰਕੇ ਹੈ। ਹਾਂ, ਉਹ ਮੈਪ ਵੀ ਲੱਗਿਆ ਹੋਇਆ ਉਧਰ। ਜਿਹੜੇ ਨਵੇਂ ਬੰਦੇ ਆਉਂਦੇ ਆ ਉਹ ਪੁੱਛ-ਗਿੱਛ ਕਰਕੇ ਹੀ ਅੱਗੇ ਵਧਣ, ਨਹੀਂ ਤਾਂ ਲੁੱਟਾਂ ਖੋਹਾਂ ਕਰਨ ਵਾਲੇ ਬਥੇਰੇ ਆ ਇੱਥੇ। ਤਾਂ ਕਰਕੇ ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ, ਕਈ ਵਾਰ ਘੁੰਮਣ ਫਿਰਨ ਦੇ ਸ਼ੌਕੀਨ ਆ ਜਾਂਦੇ ਆ। ਤਾਂ ਦੇਖੋ ਆਹ ਸਾਬੇ ਬਣਿਆ ਹੋਇਆ ਥੱਲੇ ਦੀ ਜਾਣ ਖਾਤਰ, ਜਾ ਰਹੀ ਹੈ ਦੁਨੀਆ ਥੱਲੇ ਅੰਡਰਪਾਸ। ਆਹ ਮੈਪ ਹੈ ਜੀ, ਆਹ ਦੇਖੋ ਇੰਡੀਆ ਗੇਟ ਦਾ ਮੈਪ ਹੈ ਇਹ। ਹੁਣ ਆਪਾਂ ਇਸ ਵਕਤ ਆਹ ਥਾਂ ਤੇ ਖੜੇ ਹਾਂ, ਆਹ ਤੇ ਹੁਣ ਆਪਾਂ ਇੱਥੇ ਪਹੁੰਚਣਾ, ਆਹ ਜਗ੍ਹਾ ਪਹੁੰਚਣਾ ਇੰਡੀਆ ਗੇਟ ਤੇ। ਤੇ ਅੰਡਰਗਰਾਉਂਡ ਚੱਲਾਂਗੇ। ਆਹ ਆਹ ਮੈਟਰੋ ਲਾਈਨ ਸ਼ੁਰੂ ਜਿਹੜੀ ਆਪਾਂ ਦੱਸੀ ਸੀਗੀ, ਯੈਲੋ ਆਹ ਮਾਰਗ ਤੇ ਆਹ ਬੈਂਗਣੀ। ਬਹੁਤ ਸੋਹਣਾ ਸਿਸਟਮ ਬਣਿਆ ਹੋਇਆ। ਇੱਧਰ ਆਈ ਆਇਆ ਡਾਕਟਰ, ਫੋਟੋ ਸ਼ੂਟ ਬਹੁਤ ਚੱਲ ਰਿਹਾ, ਦੁਨੀਆ ਫੋਟੋ ਸ਼ੂਟ ਦੀ ਭੁੱਖੀ ਹੈ ਇੱਥੇ। ਆਹ ਦੇਖੋ ਆਪਣੇ ਇਹੋ ਜਿਹੇ ਬੁੜੇ ਮੰਜੇ ਨਾਲ ਲੱਗੇ ਹੁੰਦੇ ਆ ਕਿ ਨਹੀਂ ਡਾਕਟਰ ਸਾਹਿਬ? ਆਪਣੇ ਇਦਾਂ ਦੇ ਬੁੜੇ ਮੰਜੇ ਨਾਲ ਲੱਗੇ ਹੁੰਦੇ ਆ। ਦੇਖੋ ਟਾਰੀਆਂ ਭਰਦੇ ਤੁਰੇ ਆਉਂਦੇ ਹਨਾ। ਤੇ
ਅਣਖ ਚੈਨਲ ਤੇ ਸਵਾਗਤ।
ਇਧਰੋਂ ਅੰਗਰੇਜ਼ਾਂ ਦਾ ਟੋਲਾ ਇੱਕ ਹੋਰ ਆ ਰਿਹਾ, ਤੁਹਾਨੂੰ ਦਿਖਾ ਦਿੰਦੇ ਆ। ਦੇਖੋ ਇੰਡੀਆ ਗੇਟ ਤੇ ਬਹੁਤ ਜਿਹੜੇ ਬਾਹਰੋਂ ਵਿਦੇਸ਼ੀ ਯਾਤਰੀ ਹੈ ਉਹ ਆਉਂਦੇ ਆ ਇੱਥੇ, ਟੂਰਿਸਟ ਜਿਹੜੇ।
ਇਹ ਦਾਦੀਆਂ ਦਾਦੇ ਅੰਗਰੇਜ਼ਾਂ ਦੇ ਜਿਹੜੇ ਜਾ ਰਹੇ ਆ। ਆਹ ਦੇਖੋ ਆਉਂਦਾ ਤੱਕ ਚੈਂਪੀਅਨ। ਇਧਰੋਂ ਆਪਾਂ ਅੰਡਰ ਰਸਤਾ ਜਿਹੜਾ ਚੈਕਿੰਗ ਵਗੈਰਾ ਹੋ ਕੇ ਰੋਡ ਦੇ ਉਸ ਸਾਈਡ ਚਲੇ ਜਾਵਾਂਗੇ। ਇੱਧਰ ਦੀ ਆਇਓ ਸਰਦਾਰ ਜੀ। ਆਹ ਤੁਹਾਨੂੰ ਦਿਖਾਉਣੇ ਇੱਧਰ ਲੱਗਿਆ ਹੋਇਆ ਹੁਣ ਤੱਕ ਦੀ ਹਿਸਟਰੀ ਜਿਹੜੀ ਇੰਡੀਆ ਗੇਟ ਦੀ ਫੋਟੋ 'ਚ ਲਾਈ ਹੋਈ ਇੱਥੇ। ਨਈ ਰਾਜਧਾਨੀ ਕਾ ਵਿਕਾਸ ਕਾਰਜ, ਜਦੋਂ ਆਪਣੀ ਰਾਜਧਾਨੀ ਬਣੀ ਉਦੋਂ ਵਿਕਾਸ ਕਾਰਜ ਚੱਲ ਰਹੇ ਸੀ, ਉਹਦੀਆਂ ਫੋਟੋਆਂ ਇਹ। ਇਹ ਕਰਤੱਵ ਪਥ ਤੇ ਇਹ ਆ ਗਿਆ ਜੀ ਆਪਣਾ ਕਰਤੱਵ ਪਥ ਤੇ ਧਿਆਨ ਦੇ ਵੀ ਕਰਨ ਜਿਹੜਾ ਨਵਾਂ ਹੋ ਕੀਤਾ। ਦੇਖੋ ਪਲਾਂਟ ਵਗੈਰਾ ਲੱਗੇ ਹੋਏ ਆ। ਇਹ ਆ ਗਏ ਇੰਡੀਆ ਗੇਟ। ਇੱਧਰ ਦੀਆਂ ਫੋਟੋਆਂ ਤੁਹਾਨੂੰ ਆਪਾਂ ਜਾਂਦੇ ਹੋਏ ਦਿਖਾਵਾਂਗੇ। ਫੋਟੋ ਸ਼ੂਟ ਦੇਖੋ, ਉਹ ਪਰਲੀ ਸਾਈਡ ਜਿੱਥੇ ਗੱਡੀਆਂ ਆ ਰਹੀਆਂ, ਉਧਰਲੀ ਸਾਈਡ ਤੋਂ ਇੱਧਰ ਆਏ ਆ ਹੁਣ। ਇੱਧਰ ਆ ਗਿਆ ਇੰਡੀਆ ਗੇਟ। ਬੜੀ ਚਹਿਲ ਪਹਿਲ ਆ ਇੰਡੀਆ ਗੇਟ ਤੇ।
ਇਹ ਹੈ ਜੀ India Gate. ਬਹੁਤ ਸੋਹਣੇ ਜਿਹੜੇ ਫੁੱਲ ਲੱਗੇ ਹੋਏ ਆ, ਦੇਖੋ। ਇੱਧਰ ਆਪਣਾ ਵੀਰ ਫੌਜੀ ਤੈਨਾਤ ਆ ਡਿਊਟੀ ਤੇ, ਕਿਉਂਕਿ ਲੋਕ ਫਾਲਤੂ ਦੀਆਂ ਹਰਕਤਾਂ ਬਹੁਤ ਜ਼ਿਆਦਾ ਕਰਦੇ ਆ। ਕੋਈ ਕੋਟ ਟੰਗਤਾ, ਕੋਈ ਇਹਨਾਂ ਲੌਂਕ ਗਿਆ ਥੰਮਲਿਆਂ ਨਾਲ। ਉਹ ਦੇਖੋ, ਸੀਟੀ ਤੇ ਸੀਟੀ ਵੱਜਦੀ ਆ। ਉਹ ਥੰਮਲੇ ਨੂੰ ਹੱਥ ਲਾਇਆ ਜਿੱਦਾਂ ਹੀ, ਉਦਾਂ ਹੀ ਸੀਟੀ ਵੱਜਦੀ ਆ, ਕਿਉਂਕਿ ਸਰਕਾਰੀ ਪ੍ਰਾਪਰਟੀਆਂ ਨੂੰ ਛੇੜਛਾੜ ਜਿਹੜੀ ਕਰਨੀ ਉਹ ਉਲੰਘਣਾ ਮੰਨੀ ਜਾ ਰਹੀ ਹੈ ਇੱਥੇ। ਤੇ ਆਇਓ ਤੁਹਾਨੂੰ ਹੋਰ ਦਿਖਾਉਣੇ ਅੱਗੇ ਚੱਲ ਕੇ। ਫੁਹਾਰਾ ਕਹਿ ਦਿੰਦੇ ਆਪਾਂ ਜਿਹਨੂੰ। ਤੇ ਇੱਧਰ ਬਹੁਤ ਸੋਹਣੇ ਰੰਗ ਬਿਰੰਗੇ ਫੁੱਲ ਲੱਗੇ ਹੋਏ ਆ, ਸੋ ਬਿਊਟੀਫੁਲ ਫਲਾਵਰਸ। ਤੇ ਲੋਕ ਕਾਹਨੂੰ ਹਟਦੇ ਆ ਵਿੱਚ ਚੜ੍ਹ ਚੜ੍ਹ ਕੇ ਫੋਟੋਆਂ ਕਰਾਉਣੋਂ। ਆ ਦੇਖੋ, ਤੇ ਆ ਇੱਧਰ ਦਾ ਸੀਨ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ, ਬਹੁਤ ਹਾਈਟ ਬਹੁਤ ਆ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ ਜੀ। ਕਬੂਤਰ ਜਿਹੜੇ ਕਬੂਤਰ ਬਹੁਤ ਜ਼ਿਆਦਾ ਬੈਠੇ ਆ।
ਕੈਮਰੇ 'ਚ ਤਾਂ ਆ ਹੀ ਨਹੀਂ ਰਿਹਾ ਇੰਡੀਆ ਗੇਟ, ਏਡਾ ਵੱਡਾ ਬਣਿਆ ਹੋਇਆ ਗੇਟ ਹੈ। ਇੱਧਰ ਵੀ ਫਲਾਵਰ ਆ ਜਿਹੜੇ, ਫੁੱਲ ਆ ਜਿਹੜੇ, ਬਹੁਤ ਸੋਹਣੇ ਤਰੀਕੇ ਨਾਲ ਰੱਖੇ ਹੋਏ ਆ ਤੇ ਪਾਣੀ ਪੂਣੀ ਚੱਲ ਰਿਹਾ ਫੁੱਲਾਂ 'ਚ, ਫੋਟੋਆਂ ਕਰਾਉਂਦੀ ਹੋਈ। ਚਾਰੋਂ ਸਾਈਡਾਂ ਤੇ ਤੁਹਾਨੂੰ ਆਪਾਂ ਇੰਡੀਆ ਗੇਟ ਦੇ ਜਿਹੜੇ ਦਰਸ਼ਨ ਕਰਾ ਚੁੱਕੇ ਹਾਂ ਤੇ
ਬਾਤ ਕਰ ਰਹੇ ਹਾਂ।
ਆਜੋ ਇੱਧਰ ਲੈ ਚੱਲਦੇ ਹਾਂ ਹੁਣ ਤੁਹਾਨੂੰ ਆਪਾਂ ਅੱਗੇ। ਇੱਥੋਂ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ। ਇੱਧਰ ਆਜੋ ਡਾਕਟਰ ਸਾਹਿਬ। ਤੇ ਆਹ ਬੰਦਾ ਦੱਸਿਓ ਕਿਹੜਾ ਹੈ ਜਿਹੜਾ ਸਲੂਟ ਗੱਡੀ ਖੜਾ ਹੈ ਸਾਹਮਣੇ, ਤੁਹਾਨੂੰ ਦਿਖਾਈ ਦੇ ਰਿਹਾ ਹੋਣਾ ਆਪਣੀ ਕੈਮਰੇ ਦੀ ਅੱਖ 'ਚ। ਉਹ ਲਾਦਾ ਤਿਰੰਗਾ। ਤੇ ਦੇਖੋ ਫੈਮਿਲੀ ਆਪਣੇ ਬੱਚੇ ਨੂੰ ਘੁਮਾਉਂਦੀ ਹੋਈ।
ਉਹ ਦੇਖੋ ਮੁੰਡਿਓ, ਕਰਮਜੀਤ ਅਨਮੋਲ ਇੱਥੇ ਡਿਊਟੀ ਕਰ ਰਿਹਾ। ਉਹ ਦੇਖੋ, ਤੁਹਾਨੂੰ ਦਿਖਾਉਣੇ ਆਪਾਂ। ਬਿਲਕੁਲ Karamjit Anmol, same dress, same look. ਬਾਈ ਥੋੜਾ ਜਿਹਾ ਚਿਹਰਾ ਪਰੇ ਨੂੰ ਕਰ ਗਿਆ। ਇੰਡੀਆ ਗੇਟ ਤੋਂ ਆਪਾਂ ਹੁਣ, ਇੱਕ ਸੈਕਿੰਡ, ਤੁਹਾਨੂੰ ਮੈਂ ਦੱਸ ਦਿੰਦਾ। ਦੇਖੋ ਤੁਸੀਂ ਇੰਡੀਆ ਗੇਟ ਦੇ ਕਬੂਤਰ ਆ ਜਿਹੜੇ, ਇੱਕ ਚੀਜ਼ ਦੇਖਣ ਨੂੰ ਮਿਲੀ ਆ, ਕਬੂਤਰਾਂ ਦਾ ਜਿਹੜਾ ਬਹੁਤ ਵਧੀਆ ਘਰ ਬਣਿਆ ਹੋਇਆ ਹੈ। ਪੰਛੀ ਜਿਹੜੇ ਆਪਣੀ ਲਾਈਫ ਜਿਹੜੀ ਬਤੀਤ ਕਰ ਰਹੇ ਆ। ਇੱਧਰ ਹੈਗਾ ਜੀ ਮਾਊਂਟੇਨ, ਫੁਹਾਰਾ ਵਗੈਰਾ। ਬਹੁਤ ਦੁਨੀਆ ਆਉਂਦੀ ਆ ਦੂਰੋਂ ਦੂਰੋਂ ਚੱਲ ਕੇ ਫੋਟੋ ਸ਼ੋ ਕਰਨ ਲਈ ਤੇ ਹੋਰ ਵੀਡੀਓ ਸ਼ੂਟ ਕਰਨ ਲਈ। ਬਹੁਤ ਵਧੀਆ ਲੋਕੇਸ਼ਨ ਹੈ, ਤੁਸੀਂ ਦੇਖ ਸਕਦੇ ਹੋ। ਚੰਗਾ ਟਾਈਮ ਪਾਸ ਹੋ ਜਾਂਦਾ ਜਾਣੀ ਕਿ। ਤੇ ਆਏ ਤੁਹਾਨੂੰ ਹੋਰ ਆਪਾਂ ਅੱਗੇ ਚੱਲ ਕੇ ਨੇੜੇ ਤੋਂ ਦਿਖਾਉਣੇ ਆ। ਫੋਟੋ ਸ਼ੂਟ ਚੱਲ ਰਿਹਾ ਵੀਰਾਂ ਦਾ ਤੇ ਇੱਧਰ ਫੁਹਾਰੇ ਵਗੈਰਾ ਲੱਗੇ ਹੋਏ ਮਾਊਂਟੇਨ ਆ। ਦੇਖੋ, ਤੁਹਾਨੂੰ ਬਹੁਤ ਵਧੀਆ ਲੱਗ ਰਿਹਾ। ਇਹ ਦੇਖੋ, ਇਹ ਚਲਾਕਾਂ।